ਹਾਂਜੀ ਦੋਸਤੋ, ਕੀ ਹਾਲ ਨੇ? ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ Sad Song ਦੇ ਬਾਦਸ਼ਾਹ ਧਰਮਪ੍ਰੀਤ, ਉਹਨਾਂ ਦੀ ਐਲਬਮ ਡਰ ਲੱਗਦਾ ਵਿਛੜਨ ਤੋਂ। ਅੱਜ ਇਸ ਐਲਬਮ ਦਾ ਤੁਹਾਨੂੰ ਰਿਵਿਊ ਦਵਾਂਗੇ, ਪੂਰੀ ਜਾਣਕਾਰੀ ਦਿੰਦੇ ਹਾਂ। ਕਿੰਨੇ ਕਿੰਨੇ ਐਲਬਮ ਸੁਣੀ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਕਿਹੜੇ ਕਿਹੜੇ ਧਰਮਪ੍ਰੀਤ ਸਿੰਗਰ ਦੇ ਫੈਨ ਆ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇੱਕ ਜ਼ਮਾਨਾ ਸੀ ਜਦੋਂ Sad Song ਦਾ ਦੌਰ ਚੱਲਦਾ ਸੀ ਤੇ ਧਰਮਪ੍ਰੀਤ ਦਾ ਨਾਂ ਜਿਹੜਾ ਵਾ ਉਹ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਸੀ। ਤੇ ਭਿੰਦਰ ਡੱਬਵਾਲੀ, ਜਿਹਨੇ ਕਿ ਬਹੁਤ ਸਾਰੇ ਸਿੰਗਰ ਆ ਜਿਹੜੇ ਉਹ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਦਿੱਤੇ ਨੇ, ਉਹਨਾਂ ਦੇ ਲਿਖੇ ਹੋਏ ਗੀਤ ਧਰਮਪ੍ਰੀਤ ਦੀ ਆਵਾਜ਼ 'ਤੇ ਸੁਪਰ ਹਿੱਟ ਹੋਏ ਨੇ। ਤੇ ਅੱਜ ਆਪਾਂ ਗੱਲ ਕਰਨਾ ਵਾ ਗੱਲ ਕਰ ਰਹੇ ਹਾਂ ਧਰਮਪ੍ਰੀਤ ਬਾਈ ਦੀ ਐਲਬਮ ਡਰ ਲੱਗਦਾ ਵਿਛੜਨ ਤੋਂ। ਇਸ ਐਲਬਮ ਦਾ ਪੂਰਾ ਰਿਵਿਊ ਦੇਵਾਂਗੇ, ਤੁਸੀਂ ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਹਾਂਜੀ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਜੀ ਐਲਬਮ ਦੇ ਕਵਰ, ਤੇ ਕਿੰਨਾ ਵਧੀਆ ਕਵਰ ਆ ਡਰ ਲੱਗਦਾ ਵਿਛੜਨ ਤੋਂ। ਇਹ ਉਸ ਸਮੇਂ ਨਾ ਇਦਾਂ ਦੇ ਕਵਰ ਜਿਹੜੇ ਸੀਗੇ ਬਹੁਤ ਚੱਲਦੇ ਸੀਗੇ ਸੈਡ ਹੈ ਨਾ। ਧਰਮਪ੍ਰੀਤ ਦੇ ਵੱਖਰੀ ਸਟਾਈਲ, ਫੋਟੋਗ੍ਰਾਫਰੀ ਕਿੰਨੀ ਕਮਾਲ ਦੀ ਉਸ ਸਮੇਂ ਹੁੰਦੀ ਸੀ। ਅਤੇ ਹੁਣ ਤਾਂ ਕੈਸਟਾਂ ਦਾ ਯੁੱਗ ਨਹੀਂ ਰਿਹਾ, ਅਤੇ ਉਸ ਸਮੇਂ ਬਹੁਤ ਵਧੀਆ ਸਮਾਂ, ਬਹੁਤ ਵਧੀਆ ਸੀਗਾ, ਕੈਸਟਾਂ ਸੁਣਨੀਆਂ ਹੈ ਨਾ। ਅਤੇ ਧਰਮਪ੍ਰੀਤ ਦੇ ਫੈਨਸ ਵਾਸਤੇ ਇਹ ਵੀਡੀਓ ਆ ਜਿਹੜੇ ਜਿਨ੍ਹਾਂ ਦੇ ਜਿਹੜੇ ਅਜੇ ਵੀ ਉਹਨਾਂ ਦੇ ਗੀਤ ਸੁਣਦੇ ਆ। ਅਤੇ ਦੋਸਤੋ, ਇਸ ਐਲਬਮ ਦੇ ਵਿੱਚ ਅੱਠ Song ਰੱਖੇ ਗਏ ਸਨ। ਏ ਸਾਈਡ ਦੇ ਵਿੱਚ ਸੀਗਾ ਪਹਿਲਾ Song ਸੀ ਨਾ ਝਿੜਕੀ ਮੁਟਿਆਰੇ, ਦੂਜਾ Song ਸੀ ਡਰ ਲੱਗਦਾ ਵਿਛੜਨ ਤੋਂ, ਤੀਜਾ Song ਸੀ ਇੱਕ ਦੂਜੇ ਨੂੰ ਬੁਲਾਉਣਾ, ਚੌਥਾ Song ਸੀ ਤੇਰੇ ਪੁੱਤ ਨੂੰ ਵਿਆਹੀ। ਬੀ ਸਾਈਡ ਦੇ ਵਿੱਚ ਸੀਗਾ ਆਉਣੋਂ ਹਟ ਗਈ ਯਾਦ ਤੇਰੀ, ਦੂਜਾ Song ਜੀ ਜਾ ਮੁੜ ਜਾ ਮੁੜ ਜਾ, ਅਤੇ ਤੀਜਾ Song ਦੀ ਪਿਆਰ ਦੀ ਹੱਥਕੜੀ, ਅਤੇ ਚੌਥਾ Song ਸੀ ਬਾਕੀ ਦੁੱਖ ਸੁੱਖ ਫੇਰ ਕਰਾਂਗੇ। ਅਤੇ ਬਹੁਤ ਸੋਹਣੇ ਸਾਰੇ Song ਹਿੱਟ ਸੀਗੇ। ਪਿਆਰ ਦੀ ਹੱਥਕੜੀ ਬਹੁਤ ਵਧੀਆ Song ਆ, ਮਿਊਜ਼ਿਕ ਬਹੁਤ ਵਧੀਆ ਉਸ Song ਦਾ, ਤੁਸੀਂ ਜੇ ਸੁਣਿਆ ਹੋਵੇ ਤਾਂ ਵਧੀਆ ਲੱਗੂਗਾ। ਭਿੰਦਰ ਡੱਬਵਾਲੀ ਨੇ ਇਸ ਐਲਬਮ ਨੂੰ ਪ੍ਰੋਡਿਊਸ ਕੀਤਾ ਸੀ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ, ਧੰਨਵਾਦ।